ਕਲਾਮ ਚ ਕੀ ਲਿਖਿਆ ਹੈ? ਇਹ ਦੋਨੇ ਦੋਨੇ ਕਰੈਕਟਰ ਉਹਦੇ ਜੀਵਨ ਦੇ ਵਿੱਚ ਆਏ। ਅਯੂਬ ਨੇ ਉਚਾਈ ਵੀ ਦੇਖੀ ਤੇ ਡੂੰਘਾਈ ਵੀ ਦੇਖੀ। ਅੱਜ ਜਿਸ ਇਨਸਾਨ ਨੇ ਦਿਨ ਵੇਖੇ ਹੁੰਦੇ ਨੇ ਨਾ, ਕਦੀ ਉਹ ਇਨਸਾਨ ਕਦੀ ਵੀ ਰੱਬ ਤੋਂ ਦੂਰ ਨਹੀਂ ਜਾਂਦਾ, ਕਦੀ ਵੀ ਰੱਬ ਤੋਂ ਅਲੱਗ ਨਹੀਂ ਹੁੰਦਾ। ਪਰਮੇਸ਼ਵਰ ਦਾ ਡਰ, ਪਰਮੇਸ਼ਵਰ ਦਾ ਭੈ ਉਹਦੇ ਜੀਵਨ ਦੇ ਵਿੱਚ ਹੈ। ਉਹਨੇ ਦੋਨੇ ਹੀ, ਉਹ ਕਹਿ ਸਕਦਾ ਕਿ ਮੈਂ ਡੂੰਘਾਈ ਨੂੰ ਵੀ ਦੇਖਿਆ ਤੇ ਮੈਂ ਉਚਾਈ ਨੂੰ ਵੀ ਦੇਖਿਆ, ਮੈਂ ਗਰੀਬੀ ਨੂੰ ਵੀ ਵੇਖਿਆ ਤੇ ਮੈਂ ਅਮੀਰੀ ਨੂੰ ਵੀ ਵੇਖਿਆ। ਅੱਜ ਬੰਦਾ, ਉਹ ਇੱਕ ਐਗਜ਼ਾਮਪਲ ਹੈ ਸਾਡੇ ਲਈ ਅਯੂਬ। ਅੱਜ ਬੰਦਾ ਸੋਚਦਾ ਨਹੀਂ ਜੀ, ਹੁਣ ਜਦੋਂ ਹੁੰਦੇ ਸੀਗੇ ਉਦੋਂ ਤੇ ਤੁਹਾਨੂੰ ਪਤਾ ਸੀ ਇਦਾਂ ਹੀ ਕਰਦੇ ਸੀਗੇ, ਜਦੋਂ ਹੁੰਦੇ ਸੀਗੇ ਉਦੋਂ ਤੇ ਇਦਾਂ ਹੀ ਹੁੰਦਾ ਸੀਗਾ, ਤੇ ਅੱਜ ਤੁਹਾਨੂੰ ਪਤਾ ਹੁਣ ਕੀ ਕਰੀਏ, ਤੰਗੀ ਬਹੁਤ ਹੈ, ਹੁਣ ਕੀ ਕਰੀਏ, ਹੁਣ ਸਾਡੇ ਕੋਲੋਂ, ਜਦੋਂ ਸਾਡੇ ਕੋਲੋਂ ਗੱਡੀ ਹੁੰਦੀ ਸੀਗੀ ਉਦੋਂ ਅਸੀਂ ਪੂਰੇ ਟਾਈਮ ਨਾਲ ਆ ਜਾਂਦੇ ਸੀਗੇ, ਸਾਡੇ ਕੋਲੋਂ ਬਾਈਕ ਹੁੰਦਾ ਸੀਗਾ, ਹੁਣ ਤੇ ਚਲੋ ਫਿਰ ਦੁਆ ਕਰੋ ਰੱਬ ਫੇਰ ਸੰਦ ਨਾਲ ਬਲੈਸ ਕਰੇ ਸਾਨੂੰ, ਦੁਆ ਕਰੋ ਸਾਨੂੰ ਫੇਰ ਗੱਡੀ ਨਾਲ ਬਲੈਸ ਕਰੇ, ਫੇਰ ਅਸੀਂ ਟਾਈਮ ਨਾਲ ਆਇਆ ਕਰਾਂਗੇ। ਜਿੰਨਾ ਚਿਰ ਗੱਡੀ ਨਹੀਂ ਆ ਰਹੀ, ਜਿੰਨਾ ਚਿਰ ਸਾਡੇ ਕੋਲ ਬਾਈਕ ਨਹੀਂ ਆ ਰਹੀ, ਓਨਾ ਚਿਰ ਸਾਡੇ ਕੋਲੋਂ ਟਾਈਮ ਨਾਲ ਨਹੀਂ ਆਇਆ ਜਾਂਦਾ। ਬਾਈਬਲ 'ਚ ਅਯੂਬ ਨੇ ਐਗਜ਼ਾਮਪਲ ਬਣ ਕੇ ਸਾਨੂੰ ਦੱਸਿਆ ਕਿ ਟਾਈਮ ਨਾਲ, ਗੱਡੀ ਤੋਂ ਬਿਨਾਂ ਵੀ ਟਾਈਮ ਨਾਲ ਆਇਆ ਜਾਂਦਾ ਹੈ, ਬਾਈਕ ਤੋਂ ਬਿਨਾਂ ਵੀ ਸਾਡੇ ਕੋਲੋਂ ਟਾਈਮ ਨਾਲ ਆਇਆ ਜਾਂਦਾ ਹੈ। ਇਹ ਗਰੀਬੀ 'ਚ ਵੀ ਰੱਬ ਦੀ ਮਹਿਮਾ ਹੋ ਸਕਦੀ ਹੈ, ਤੰਗੀ 'ਚ ਵੀ ਰੱਬ ਦੀ ਮਹਿਮਾ ਹੋ ਸਕਦੀ ਹੈ, ਬਿਮਾਰੀ 'ਚ ਵੀ ਰੱਬ ਦੀ ਮਹਿਮਾ ਹੋ ਸਕਦੀ ਹੈ, ਵਿਰੋਧ ਵਿੱਚ ਵੀ ਰੱਬ ਦੀ ਮਹਿਮਾ ਹੋ ਸਕਦੀ ਹੈ, ਕਰਜ਼ੇ 'ਚ ਵੀ ਰੱਬ ਦੀ ਮਹਿਮਾ ਹੋ ਸਕਦੀ ਹੈ। ਅੱਜ ਇਨਸਾਨ ਸੋਚੇ, ਕਵੇ ਕਿ ਕਿੱਦਾਂ ਜੀ ਇੰਨੀ ਮੁਸ਼ਕਲ ਮੇਰੇ ਉੱਤੇ, ਕਿੱਦਾਂ ਮੈਂ ਬੰਦਗੀ 'ਚ ਬਹਿ ਜਾ, ਕਿ ਇੰਨੀ ਮੁਸ਼ਕਲ, ਕਿੱਦਾਂ ਇੰਨਾ ਫਿਕਰ ਮੇਰੇ ਉੱਤੇ, ਕਿੱਦਾਂ ਮੈਂ ਰੋਜ਼ਾ ਰੱਖ ਲਵਾਂ, ਇੰਨੀਆਂ ਪਰੇਸ਼ਾਨੀਆਂ ਮੇਰੇ ਉੱਤੇ, ਕਿੱਦਾਂ ਮੈਂ ਆਰਾਧਨਾ ਕਰ ਲਵਾਂ, ਮੈਂ ਤਾਂ 24 ਘੰਟੇ ਪਰੇਸ਼ਾਨੀਆਂ 'ਚ ਡੁੱਬਿਆ ਰਹਿਣਾ, ਡੁੱਬੀ ਰਹਿੰਦੀ ਹਾਂ। ਪਰ ਅਯੂਬ ਨੇ ਇਹ ਐਗਜ਼ਾਮਪਲ ਸੈੱਟ ਕੀਤੀ ਹੈ ਸਾਡੇ ਲਈ, ਇਹ ਸਥਾਪਿਤ ਕੀਤੀ ਹੈ ਕਿ ਗਰੀਬੀ 'ਚ ਵੀ ਅਸੀਂ ਉਹਦੀ ਮਹਿਮਾ ਕਰ ਸਕਦੇ ਹਾਂ, ਬਿਮਾਰੀ 'ਚ ਵੀ ਉਹਦੀ ਮਹਿਮਾ ਕਰ ਸਕਦੇ ਹਾਂ, ਔਰ ਪਰੇਸ਼ਾਨੀਆਂ ਵਿੱਚ ਵੀ ਉਹਦੀ ਮਹਿਮਾ ਕਰ ਸਕਦੇ ਹਾਂ, ਅਫਸੋਸ ਵਿੱਚ ਵੀ ਤੇ ਗਮ ਵਿੱਚ ਵੀ ਅਸੀਂ ਉਹਦੀ ਮਹਿਮਾ ਕਰ ਸਕਦੇ ਹਾਂ। ਫਿਰ ਪੜਾਂਗੇ ਅਸੀਂ ਇਸ ਵਚਨ ਨੂੰ।
ਜਿਵੇਂ ਲਿਖਿਆ ਹੋਇਆ ਹੈ, ਅਸੀਂ ਤੇਰੇ ਲਈ ਦਿਨ ਭਰ ਜਾਨੋਂ ਮਾਰੇ ਜਾਂਦੇ ਹਾਂ, ਅਸੀਂ ਕੋਹੀਆਂ ਜਾਣ ਵਾਲੀਆਂ ਭੇਡਾਂ ਦੇ ਤੁਲ ਗਿਣੇ ਜਾਂਦੇ ਹਾਂ। ਸਗੋਂ ਇਹਨਾਂ ਸਭਨਾਂ
ਕਹਿੰਦਾ ਦਿਨ ਭਰ ਅਸੀਂ ਕਈ ਵਾਰੀ ਜਾਨੋਂ ਕਹਿੰਦਾ ਧਰਮੀ ਬੰਦਾ ਮਰ ਮਰ ਕੇ, ਮਰ ਮਰ ਕੇ ਜਿੰਦਾ ਹੈ। ਹਾਂਜੀ।
ਸਗੋਂ ਇਹਨਾਂ ਸਭਨਾਂ ਗੱਲਾਂ ਵਿੱਚ ਉਹਦੇ ਦੁਆਰਾ ਜਿਨਨੇ ਸਾਡੇ ਨਾਲ ਪ੍ਰੇਮ ਕੀਤਾ ਸੀ, ਅਸੀਂ ਹੱਦੋਂ ਵੱਧ ਫਤਹ ਪਾਉਂਦੇ ਹਾਂ। ਕਿਉਂ ਜੋ ਮੈਨੂੰ ਪ੍ਰਤੀਤ ਹੈ,
ਇਹਨਾਂ ਗੱਲਾਂ ਚ ਆਂਦਾ ਅਸੀਂ ਫਤਹ ਪਾਉਂਦੇ ਆ, ਅਸੀਂ ਹਾਰਦੇ ਨਹੀਂ। ਜੇ ਅਸੀਂ ਮਰ ਮਰ ਕੇ ਜੀਂਦੇ ਆ ਤੇ ਅਸੀਂ ਅਗਰ ਮਰ ਮਰ ਕੇ ਦੁੱਖ ਦਿਨ ਕੱਟ ਰਹੇ ਆ, ਅਗਰ ਅਸੀਂ ਪਰੇਸ਼ਾਨੀਆਂ 'ਚ ਦਿਨ ਕੱਟ ਰਹੇ ਆ, ਤੇ ਅਸੀਂ ਪਰਮੇਸ਼ਵਰ ਦੇ ਵਿੱਚ ਕੀ ਪਾ ਰਹੇ ਆ? ਇਹਨਾਂ ਗੱਲਾਂ ਉੱਤੇ ਫਤਹ ਪਾ ਰਹੇ ਆ। ਹਾਂਜੀ।
ਕਿਉਂ ਜੋ ਮੈਨੂੰ ਪ੍ਰਤੀਤ ਹੈ
ਮੈਨੂੰ ਵਿਸ਼ਵਾਸ ਹੈ
ਭਈ ਨਾ ਮੌਤ,
ਨਾ ਮੈਨੂੰ ਮੌਤ, ਨਾ ਮੈਨੂੰ ਜੀਵਨ, ਨਾ ਦੂਤ, ਨਾ ਮੈਨੂੰ ਹਕੂਮਤਾਂ, ਨਾ ਵਰਤਮਾਨ ਵਸਤੂਆਂ,
ਨਾ ਜੀਵਨ, ਨਾ ਦੂਤ, ਨਾ ਹਕੂਮਤਾਂ, ਨਾ ਵਰਤਮਾਨ ਵਸਤਾਂ, ਨਾ ਹੋਣ ਵਾਲੀਆਂ ਵਸਤੂਆਂ,
ਨਾ ਹੋਣ ਵਾਲੀਆਂ ਵਸਤੂਆਂ, ਨਾ ਸ਼ਕਤੀਆਂ, ਨਾ ਉਚਾਈਆਂ, ਹਾਲੇਲੂਇਆ।
ਨਾ ਸ਼ਕਤੀਆਂ, ਨਾ ਉਚਾਈਆਂ, ਨਾ ਡੂੰਘਾਈਆਂ,
ਕਹਿੰਦਾ ਨਾ ਅੱਜ ਕੱਲ ਆਉਣ ਜਿਹੜਾ ਲੰਘ ਗਿਆ ਉਹ ਦਿਨ ਤੇ ਜਿਹੜਾ ਆਉਣ ਵਾਲਾ ਹੈ, ਨਾ ਉਹ ਦਿਨ। ਕਹਿੰਦਾ ਨਾ ਉਚਾਈਆਂ ਤੇ ਨਾ ਡੂੰਘਾਈਆਂ ਮੈਨੂੰ ਪਰਮੇਸ਼ਵਰ ਦੇ ਪਿਆਰ ਤੋਂ ਕੀ ਕਰਨਗੀਆਂ? ਅੱਡ ਕਰਨਗੀਆਂ। ਹਾਂਜੀ।
ਨਾ ਕੋਈ ਹੋਰ ਸ੍ਰਿਸ਼ਟੀ ਪਰਮੇਸ਼ਵਰ ਦੇ ਉਸ ਪ੍ਰੇਮ ਤੋਂ,
ਨਾ ਕੋਈ ਹੋਰ ਸ੍ਰਿਸ਼ਟੀ। ਕਹਿੰਦਾ ਇਹਦੇ ਤੋਂ ਇਲਾਵਾ ਵੀ ਕੋਈ ਸ੍ਰਿਸ਼ਟੀ ਹੈ ਨਾ, ਇਹਦੇ ਤੋਂ ਇਲਾਵਾ ਵੀ ਕਹਿੰਦਾ ਕੋਈ ਸ਼ਕਤੀ ਹੈ, ਇਹਦੇ ਤੋਂ ਇਲਾਵਾ ਵੀ ਕੋਈ ਤਾਕਤ ਹੈ, ਤੇ ਮੈਨੂੰ ਉਹ ਵੀ ਪਰਮੇਸ਼ਵਰ ਦੇ ਪਿਆਰ ਤੋਂ ਅੱਡ ਨਹੀਂ ਕਰ ਸਕਦੀ। ਹਾਂਜੀ।
ਨਾ ਕੋਈ ਹੋਰ ਸ੍ਰਿਸ਼ਟੀ ਪਰਮੇਸ਼ਵਰ ਦੇ ਉਸ ਪਿਆਰ ਤੋਂ,
ਪਰਮੇਸ਼ਵਰ ਦੇ ਉਸ ਪਿਆਰ ਤੋਂ
ਜਿਹੜਾ ਮਸੀਹ ਯਿਸੂ ਸਾਡੇ ਪ੍ਰਭੂ ਵਿੱਚ ਹੈ, ਸਾਨੂੰ ਅੱਡ ਕਰ ਸਕੇਗੀ।
ਸਾਨੂੰ ਅੱਡ ਕਰ ਸਕੇਗੀ। ਅੱਜ ਇਹ ਕਮਿਟਮੈਂਟ ਦੇ ਨਾਲ ਅਸੀਂ ਜੀ ਰਹੇ ਹਾਂ। ਕੋਈ ਐਸੀ ਚੀਜ਼ ਨਹੀਂ, ਇਨਸਾਨ ਦੇ ਕੋਲੋਂ ਕੋਈ ਬਹਾਨਾ ਨਹੀਂ ਆ। ਅੱਜ ਇਨਸਾਨ ਬੜੇ ਬਹਾਨਿਆਂ ਨਾਲ ਜੀ ਰਿਹਾ ਜੀ, ਮੇਰੇ ਕੋਲੋਂ ਤਾਂ ਇਦਾਂ ਨਹੀਂ ਆ, ਮੇਰੇ ਕੋਲੋਂ ਤਾਂ ਇਦਾਂ ਨਹੀਂ ਆ। ਛੋਟੀਆਂ ਛੋਟੀਆਂ ਗੱਲਾਂ 'ਚ ਹੀ, ਜੀ ਮੈਂ ਅੱਜ ਬਹੁਤ ਪਰੇਸ਼ਾਨ ਆ, ਮੇਰੇ ਕੋਲੋਂ ਪ੍ਰੇਅਰ ਨਹੀਂ ਹੋ ਰਹੀ, ਅੱਜ ਮੈਂ ਬਹੁਤ ਪਰੇਸ਼ਾਨ ਆ, ਮੇਰੇ ਕੋਲੋਂ ਤਾਂ ਰੋਜ਼ਾ ਨਹੀਂ ਰੱਖਿਆ ਜਾ ਰਿਹਾ, ਅੱਜ ਤਾਂ ਬੜੀ ਚਿੰਤਾ ਹੈ ਮੇਰੇ ਉੱਤੇ, ਅੱਜ ਮੈਂ ਵਰਸ਼ਿਪ ਨਹੀਂ ਕਰ ਪਾ ਰਹੀ, ਵਰਸ਼ਿਪ ਨਹੀਂ ਕਰ ਪਾ ਰਿਹਾ, ਅੱਜ ਮੈਂ ਵਚਨ ਨਹੀਂ ਸੁਣ ਪਾ ਰਿਹਾ, ਸੁਣ ਪਾ ਰਹੀ, ਬੜਾ ਬੜਾ ਅਫਸੋਸ ਹੈ ਮੈਨੂੰ। ਕਹਿੰਦਾ ਇਹ ਕੋਈ ਚੀਜ਼ ਮੈਨੂੰ ਪਰਮੇਸ਼ਵਰ ਦੇ ਪਿਆਰ ਤੋਂ ਅਲੱਗ ਨਹੀਂ ਕਰ ਸਕਦੀ, ਅੱਡ ਨਹੀਂ ਕਰ ਸਕਦੀ।
ਹਰ ਇਨਸਾਨ ਇਹ ਪਰਮੇਸ਼ਵਰ ਦੇ ਵਚਨ ਦੇ ਵਿੱਚ ਕਿਉਂ ਅਯੂਬ ਦੀ ਐਗਜ਼ਾਮਪਲ ਦਿੱਤੀ ਗਈ ਹੈ, ਕਿਉਂ ਉਹਦਾ ਜੀਵਨ ਜਿਹੜਾ ਬਾਈਬਲ ਦੇ ਵਿੱਚ ਲਿਖਿਆ ਗਿਆ, ਕਿਉਂ ਉਹਦੀ ਅਗਵਾਈ ਦਿੱਤੀ ਗਈ ਹੈ ਬਾਈਬਲ ਦੇ ਵਿੱਚ? ਕਿਉਂਕਿ ਹਰ ਇਨਸਾਨ ਦੇ ਦੋ ਜੀਵਨ ਇਨਸਾਨ ਦੇਖਦਾ ਹੈ, ਗਰੀਬੀ ਵੀ ਦੇਖਦਾ ਹੈ ਤੇ ਅਮੀਰੀ ਵੀ ਦੇਖਦਾ ਹੈ, ਪਰ ਇਨਸਾਨ ਉਹਨਾਂ ਦੋਨਾਂ ਜੀਵਨਾਂ ਦੇ ਵਿੱਚ ਪ੍ਰਭੂ ਨੂੰ ਨਹੀਂ ਪੁਕਾਰਦਾ। ਕਲਾਮ ਦੇ ਵਿੱਚ ਲਿਖਿਆ, ਦੁੱਖ ਵਿੱਚ ਕਰੋ ਪ੍ਰਾਰਥਨਾ ਤੇ ਖੁਸ਼ ਹੋ ਕੇ ਗੀਤ ਉਹਦੇ ਗਾਓ, ਗੀਤ ਉਹਦੇ ਗਾਓ। ਅੱਜ ਇਨਸਾਨ ਕਈ ਵਾਰੀ ਦੁੱਖ 'ਚ ਪ੍ਰਾਰਥਨਾ ਜ਼ਰੂਰ ਕਰ ਲੈਂਦਾ ਹੈ, ਪਰ ਖੁਸ਼ ਹੋ ਕੇ ਉਹਦੇ ਗੀਤ ਨਹੀਂ ਗਾਉਂਦਾ। ਉਹ ਬੜੇ ਤਰ੍ਹਾਂ ਦਾ ਜੀਵਨ ਲੋਕ ਜੀ ਰਹੇ ਨੇ, ਬੜੇ ਬਹਾਨੇ ਲੈ ਕੇ ਜੀ ਰਿਹਾ ਇਨਸਾਨ। ਜੀ ਜਦੋਂ ਦਾ ਮੇਰੇ ਕੋ ਆ ਹੋਇਆ ਮਸਲਾ, ਉਦੋਂ ਦਾ ਬੜਾ ਮੇਰਾ ਆਤਮਿਕ ਜੀਵਨ ਜਿਹੜਾ ਬਹੁਤ ਪਿੱਛੇ ਚਲਾ ਗਿਆ। ਜਦੋਂ ਦਾ ਮੈਂ ਉੱਥੇ ਕੰਮ ਤੇ ਲੱਗਾ, ਮੇਰੇ ਆਤਮਿਕ ਜੀਵਨ ਜਿਹੜਾ, ਮੇਰੀ ਆਤਮਿਕ ਲਾਈਫ ਜਿਹੜੀ ਹੈ ਉਹ ਬਿਲਕੁਲ ਬੁੱਝ ਚੁੱਕੀ ਹੈ। ਜੀ ਜਦੋਂ ਦਾ ਮੈਂ ਇਦਾਂ ਕਰਨ ਲੱਗਾ, ਓਦਾਂ ਕਰਨ ਲੱਗਾ, ਇਦਾਂ ਕਰਨ ਲੱਗਾ। ਜੇ ਇਨਸਾਨ ਸੱਚਮੁੱਚ, ਅਯੂਬ ਪਰਮੇਸ਼ਰ ਦਾ ਬੰਦਾ ਇਹ ਦੱਸਦਾ ਆ ਕਿ ਜਿਹੜਾ ਸੱਚਮੁੱਚ ਰੱਬ ਨੂੰ ਪਿਆਰ ਕਰਨ ਵਾਲਾ ਬੰਦਾ ਹੈ, ਉਹਨੂੰ ਕੋਈ ਤਾਕਤ ਪਰਮੇਸ਼ਰ ਤੋਂ ਅਲੱਗ ਨਹੀਂ ਕਰ ਸਕਦੀ। ਅਯੂਬ ਇਹ ਦੱਸਦਾ ਆ ਕਿ ਜਿੰਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ ਆ, ਉਹਦੇ ਉੱਤੇ ਕਿੱਦਾਂ ਦੇ ਵੀ ਹਾਲਾਤ ਕਿਉਂ ਨਾ ਆਉਣ। ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਮੈਂ ਫਿਰ ਵੀ ਤੇਰੇ ਵਿੱਚ ਕੀ ਰਵਾਂਗਾ। ਹਬਕੂਕ ਦੀ ਕਿਤਾਬ 3 ਬਾਬ ਦੇ ਵਿੱਚ ਕੀ ਲਿਖਿਆ, 17 ਆਇਤ ਨੂੰ ਪੜ੍ਹ ਦਵਾਂਗੇ ਅਸੀਂ।
ਭਾਵੇਂ ਹੰਜੀਰ ਦਾ ਬਿਰਛ ਨਾ ਫਲੇ ਫੁੱਲੇ, ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ, ਭਾਵੇਂ ਜੈਤੂਨ ਦੇ ਬਿਰਛ ਦਾ ਹਾਸਲ ਘਟੇ ਅਤੇ ਖੇਤ ਅੰਨ ਨਾ ਦੇਣ, ਭਾਵੇਂ ਇੱਜੜ ਵਾੜੇ ਵਿੱਚੋਂ ਕੱਟੇ ਜਾਣ ਅਤੇ ਵਗ ਕੁੜਾਂ ਵਿੱਚ ਨਾ ਹੋਣ, ਤਾਂ ਵੀ ਮੈਂ ਯਹੋਵਾ ਵਿੱਚ ਬਾਗ-ਬਾਗ ਹੋਵਾਂਗਾ।
ਫਿਰ ਪੜਾਂਗੇ ਇਸੇ ਗੱਲ ਨੂੰ ਅਸੀਂ।
ਭਾਵੇਂ ਹੰਜੀਰ ਦਾ ਬਿਰਛ ਨਾ ਫਲੇ ਫੁੱਲੇ,
ਭਾਵੇਂ ਹੰਜੀਰ ਦਾ ਬੂਟਾ ਨਾ ਫਲੇ ਫੁੱਲੇ,
ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ,
ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ,
ਭਾਵੇਂ ਜੈਤੂਨ ਦੇ ਬਿਰਛ ਦਾ ਹਾਸਲ ਘਟੇ ਅਤੇ ਖੇਤ ਅੰਨ ਨਾ ਦੇਣ,
ਖੇਤ ਅੰਨ ਨਾ ਦੇਣ,
ਭਾਵੇਂ ਇੱਜੜ ਵਾੜੇ ਵਿੱਚੋਂ ਕੱਟੇ ਜਾਣ
ਇੱਜੜ ਜਿਹੜੇ ਨੇ ਉਹ ਵਾੜੇ 'ਚ ਹੀ ਕੱਟੇ ਜਾਣ। ਹਾਂਜੀ।
ਅਤੇ ਵਗ ਕੁੜਾਂ ਵਿੱਚ ਨਾ ਹੋਣ, ਤਾਂ ਵੀ ਮੈਂ ਯਹੋਵਾ ਵਿੱਚ ਬਾਗ-ਬਾਗ ਹੋਵਾਂਗਾ।
ਤਾਂ ਵੀ ਮੈਂ ਯਹੋਵਾ ਦੇ ਵਿੱਚ ਕੀ ਹੋਵਾਂਗਾ? ਬਾਗ ਬਾਗ ਹੋਵਾਂਗਾ। ਤਾਂ ਵੀ ਇਹ ਹਰ ਮਸੀਹ, ਹਰ ਵਿਸ਼ਵਾਸੀ, ਹਰ ਆਤਮਿਕ ਇਨਸਾਨ ਜਿਹੜਾ ਉਹਦੇ ਹਰ ਜੋ ਪ੍ਰਭੂ ਦੇ ਵਿੱਚ ਚੱਲ ਰਿਹਾ ਆ, ਪ੍ਰਭੂ ਦੇ ਵਿੱਚ ਬਣਿਆ ਇਨਸਾਨ ਹੈ, ਉਹਦੇ ਹੋਠਾਂ ਤੇ ਇਹ ਵਚਨ ਹੋਣਾ ਜ਼ਰੂਰੀ ਹੈ। ਇਹ ਸਿਰਫ ਇਹ ਨਹੀਂ ਕਿ ਅਸੀਂ ਪੜ੍ਹ ਲਿਆ, ਇਹ ਹਰ ਇੱਕ ਦੇ ਲਈ ਹੈ। ਜਿਹੜੇ ਲੋਕ ਪੜ੍ਹ ਰਹੇ ਨੇ, ਜਿਹੜੇ ਲੋਕ ਪ੍ਰਭੂ 'ਚ ਚੱਲ ਰਹੇ ਨੇ ਨਾ, ਇਹ ਉਹਦੇ ਲਈ ਹੈ। ਇਹ ਉਹਦੇ ਹੋਠਾਂ ਤੇ। ਉਹ ਕਹਿੰਦਾ ਤੇਰੀ ਬਿਵਸਥਾ ਦੀ ਪੋਥੀ ਮੇਰੇ ਮੂੰਹ ਤੋਂ ਕਦੀ, ਇਹ ਹੈ ਪੋਥੀ, ਇਹ ਪੋਥੀ ਹੈ ਬਿਵਸਥਾ ਦੀ। ਤੇਰੀ ਬਿਵਸਥਾ ਦੀ ਪੋਥੀ ਮੇਰੇ ਬੁੱਲਾਂ ਤੋਂ ਕਦੀ ਕੀ ਨਾ ਹੋਵੇ, ਅਲੱਗ ਨਾ ਹੋਵੇ, ਮੇਰੇ ਹੋਠਾਂ ਤੋਂ ਅਲੱਗ ਨਾ ਹੋਵੇ, ਮੇਰੇ ਮੂੰਹ ਤੋਂ ਅਲੱਗ ਨਾ ਹੋਵੇ। ਬਿਵਸਥਾ ਦੀ ਪੋਥੀ ਕੀ ਹੈ? ਕੀ ਹੈ ਬਿਵਸਥਾ ਦੀ ਪੋਥੀ? ਫਿਰ ਪੜਾਂਗੇ।
ਭਾਵੇਂ ਹੰਜੀਰ ਦਾ ਬਿਰਛ ਨਾ ਫਲੇ ਫੁੱਲੇ,
ਇਹ ਹੈ ਬਿਵਸਥਾ ਦੀ ਪੋਥੀ। ਕਹਿੰਦਾ ਤੇਰੀ ਬਿਵਸਥਾ ਦੀ ਪੋਥੀ ਮੇਰੇ ਮੂੰਹ ਤੋਂ ਕਦੀ, ਉੱਚੀ ਬੋਲੋ, ਬਿਵਸਥਾ ਦੀ ਪੋਥੀ ਮੇਰੇ ਮੂੰਹ ਤੋਂ ਕਦੀ ਅਲੱਗ ਨਾ ਹੋਵੇ। ਕਿ ਬਿਵਸਥਾ ਦੀ ਪੋਥੀ ਮੂੰਹ ਤੋਂ ਅਲੱਗ ਨਾ ਹੋਵੇ, ਬਿਵਸਥਾ ਦੀ ਪੋਥੀ ਹੋਠਾਂ ਤੋਂ ਅਲੱਗ ਨਾ ਹੋਵੇ, ਬਿਵਸਥਾ ਦੀ ਪੋਥੀ ਸਾਡੇ ਜੀਵਨ ਚੋਂ ਅਲੱਗ ਨਾ ਹੋਵੇ। ਹਮੇਸ਼ਾ ਬਿਵਸਥਾ ਦੀ ਪੋਥੀ ਜਿਹੜੀ ਹੈ ਉਹ ਮੇਰੇ ਬੁੱਲਾਂ ਤੇ ਰਵੇ, ਮੇਰਾ ਮੂੰਹ ਬਿਵਸਥਾ ਦੀ ਪੋਥੀ ਨੂੰ ਬੋਲਦਾ ਰਹੇ। ਤੇ ਕਿਹੜੀ ਕਿਹੜੀ ਹੈ ਬਿਵਸਥਾ ਦੀ ਪੋਥੀ? ਭਾਵੇਂ ਹੰਜੀਰ ਦਾ ਬੂਟਾ ਨਾ ਫਲੇ ਫੁੱਲੇ, ਹਾਂਜੀ,
ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ,
ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ।
ਭਾਵੇਂ ਜੈਤੂਨ ਦੇ ਬਿਰਛ ਦਾ ਹਾਸਲ ਘਟੇ।
ਪਿੱਛੇ ਪਿੱਛੇ ਬੋਲਣਾ ਹੈ ਸਾਰਿਆਂ ਨੇ, ਸ਼ੁਰੂ ਤੋਂ ਪੜੋ।
ਭਾਵੇਂ ਹੰਜੀਰ ਦਾ ਬਿਰਛ ਨਾ ਫਲੇ ਫੁੱਲੇ, ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ,
ਇਹ ਅਸੀਂ ਜੋ ਬੋਲ ਰਹੇ ਹਾਂ, ਅਸੀਂ ਕਮਿਟਮੈਂਟ ਕਰ ਰਹੇ ਹਾਂ ਖੁਦਾ ਦੇ ਨਾਲ। ਹਾਂਜੀ,
ਭਾਵੇਂ ਜੈਤੂਨ ਦੇ ਬਿਰਛ ਦਾ ਹਾਸਲ ਘਟੇ ਅਤੇ ਖੇਤ ਅੰਨ ਨਾ ਦੇਣ, ਭਾਵੇਂ ਇੱਜੜ ਵਾੜੇ ਵਿੱਚੋਂ ਕੱਟੇ ਜਾਣ ਅਤੇ ਵਗ ਕੁੜਾਂ ਵਿੱਚ ਨਾ ਹੋਣ, ਤਾਂ ਵੀ ਮੈਂ ਯਹੋਵਾ ਵਿੱਚ ਬਾਗ-ਬਾਗ ਹੋਵਾਂਗਾ।
ਹਾਲੇਲੂਇਆ, ਹਾਲੇਲੂਇਆ। ਤਾਂ ਵੀ ਮੈਂ ਯਹੋਵਾ ਵਿੱਚ, ਤਾਂ ਵੀ ਮੈਂ ਯਹੋਵਾ ਦੀ ਕਰਾਂਗਾ ਸਦਾ ਕੀ ਮਹਿਮਾ ਕਰਾਂਗਾ, ਸਦਾ ਮਹਿਮਾ ਕਰਾਂਗਾ ਉਹਦੀ।
ਇਹ ਹੈ ਬਿਵਸਥਾ ਦੀ ਪੋਥੀ। ਇਹ ਸਾਡੇ ਮੂੰਹ ਤੋਂ ਕਦੀ ਅਲੱਗ ਨਹੀਂ ਹੋਣੀ ਚਾਹੀਦੀ। ਇਹ ਵਚਨ ਸਾਡੇ ਤੋਂ ਵੱਖਰਾ ਨਹੀਂ ਹੋਣਾ ਚਾਹੀਦਾ। ਇੱਕ ਵਿਸ਼ਵਾਸੀ ਨੂੰ ਇਸ ਵਚਨ 'ਚ ਰਹਿਣ ਦੀ ਲੋੜ ਹੈ। ਇਹ ਜੋ ਅਸੀਂ ਕਮਿਟਮੈਂਟ ਕਰਦੇ ਹਾਂ ਜਿਸ ਸਮੇਂ ਪਰਮੇਸ਼ਵਰ ਦੇ ਨਾਲ, ਤੇ ਇਹ ਵਚਨ ਹੈ ਸਾਡੇ ਲਈ ਕਿ ਤਾਂ ਵੀ ਮੈਂ ਯਹੋਵਾ ਤੇਰੇ ਵਿੱਚ ਬਾਗ ਬਾਗ ਹੋਵਾਂਗਾ। ਤਾਂ ਵੀ ਜਦੋਂ ਇਹ ਵਚਨ ਸਾਡੇ ਜੀਵਨ ਦੇ ਵਿੱਚ ਹੋਊਗਾ, ਜਦੋਂ ਇਹ ਵਚਨ ਸਾਡੇ ਗਲੇ 'ਚ ਤਵੀਤ ਵਾਂਗਰਾਂ ਹੋਵੇਗਾ, ਜਦੋਂ ਇਹ ਵਚਨ ਸਾਡੇ ਕਲਾਮ 'ਚ ਲਿਖਿਆ, ਮੇਰਾ ਵਚਨ ਤੁਹਾਡੇ ਘਰ ਦੀਆਂ ਸਰਦਲਾਂ ਤੇ ਹੋਵੇ। ਪ੍ਰਭੂ ਕਹਿੰਦਾ ਮੇਰਾ ਵਚਨ ਤੁਹਾਡੇ ਗਲੇ 'ਚ ਤਵੀਤ ਦੀ ਮਾਨੰਦ ਹੋਵੇ। ਜਦੋਂ ਇਹ ਵਚਨ ਹੋਵੇਗਾ ਤੇ ਅਸੀਂ ਹਰ ਹਾਲਾਤ ਵਿੱਚ ਪਰਮੇਸ਼ਵਰ ਦੀ ਮਹਿਮਾ ਕਰਾਂਗੇ। ਇਹ ਵਚਨ ਹੋਵੇਗਾ ਤੇ ਕੋਈ ਤਾਕਤ, ਕੋਈ ਚੀਜ਼, ਕੋਈ ਉਚਾਈ, ਕੋਈ ਡੂੰਘਾਈ, ਕੋਈ ਅਰਸ਼, ਕੋਈ ਫਰਸ਼ ਮੈਨੂੰ ਰੱਬ ਦੇ ਪਿਆਰ ਤੋਂ ਅਲੱਗ ਨਹੀਂ ਕਰੇਗਾ, ਮੈਨੂੰ ਪਰਮੇਸ਼ਵਰ ਦੇ ਪਿਆਰ ਤੋਂ ਵੱਖਰਾ ਨਹੀਂ ਕਰੂਗਾ। ਤੇ ਅੱਜ ਸਾਨੂੰ ਜ਼ਰੂਰਤ ਹੈ ਪਰਮੇਸ਼ਵਰ ਦੇ ਪਿਆਰ ਦੇ ਵਿੱਚ ਬਣੇ ਰਹਿਣ ਦੀ, ਪਰਮੇਸ਼ਵਰ ਦੀ ਮੁਹੱਬਤ ਵਿੱਚ ਬਣੇ ਰਹਿਣ ਦੀ ਲੋੜ ਹੈ। ਅੱਜ ਛੋਟੀਆਂ-ਛੋਟੀਆਂ ਚੀਜ਼ਾਂ ਨੂੰ, ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਰੱਬ ਤੋਂ ਦੂਰ ਕਰ ਦਿੰਦੀਆਂ। ਬਾਈਬਲ ਦੇ ਵਿੱਚ ਲਿਖਿਆ, ਛੋਟੀਆਂ-ਛੋਟੀਆਂ ਲੂੰਬੜੀਆਂ ਜਿਹੜੀਆਂ ਉਹ ਫਸਲ ਨੂੰ ਬਰਬਾਦ ਕਰ ਦਿੰਦੀਆਂ, ਫਸਲ ਨੂੰ ਖਤਮ ਕਰ ਦਿੰਦੀਆਂ। ਤੇ ਜਦੋਂ ਛੋਟੀਆਂ-ਛੋਟੀਆਂ ਗਲਤੀਆਂ ਹੋਣਗੀਆਂ, ਛੋਟੀਆਂ-ਛੋਟੀਆਂ ਗੱਲਾਂ ਨੂੰ ਜਦ ਅਸੀਂ ਆਪਣੇ ਜ਼ਿਹਨ ਚ ਲਵਾਂਗੇ ਤੇ ਸੱਚਮੁੱਚ ਉਹ ਗੱਲਾਂ ਸਾਨੂੰ ਰੱਬ ਤੋਂ ਦੂਰ ਲੈ ਜਾਂਦੀਆਂ। ਅੱਜ ਅਸੀਂ ਉਹਨਾਂ ਗੱਲਾਂ ਨੂੰ ਆਪਣੇ ਜੀਵਨ ਚੋਂ ਕੱਢਣਾ ਔਰ ਇਗਨੋਰ ਕਰਨਾ, ਖਤਮ ਕਰਨਾ ਤੇ ਕਹਿਣਾ ਹੈ ਕਿ ਪਰਮੇਸ਼ਵਰ, ਮੈਂ ਸੱਚਮੁੱਚ ਤੂੰ ਮੈਨੂੰ ਇਸ ਲਈ ਇਸ ਧਰਤੀ ਤੇ ਘੱਲਿਆ ਕਿ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਫਤਿਹ ਪਾਵਾਂ। ਮੈਨੂੰ ਇਸ ਲਈ ਘੱਲਿਆ ਕਿ ਮੈਂ ਫਤਿਹ ਪਾਵਾਂ। ਜਦੋਂ ਅਸੀਂ ਪਰਮੇਸ਼ਵਰ ਦੇ ਕੋਲੋਂ ਮੰਗਦੇ ਹਾਂ, ਰਾਤੀ ਜਦੋਂ ਦੇਖਿਆ ਵਲੰਟੀਅਰ ਨੇ ਬਹੁਤ ਮਿਹਨਤ ਕਰਕੇ ਟੈਂਟ ਲਗਾਇਆ, 8-9 ਵਜੇ ਟੈਂਟ ਲੱਗਾ, ਬੜੀ ਮਿਹਨਤ ਕੀਤੀ ਬੱਚਿਆਂ ਨੇ, ਆਣ ਕੇ ਰਾਤ ਟੈਂਟ ਟੁੰਟ ਲਗਾਇਆ, ਤਿਆਰੀ ਪੂਰੀ ਕੀਤੀ, ਬਹੁਤ ਜ਼ਿਆਦਾ ਮੀਂਹ ਆ ਗਿਆ। ਬੱਚੇ ਇੱਕਦਮ ਪਰੇਸ਼ਾਨ ਸਾਰੇ ਜੀ, ਬਹੁਤ ਜ਼ਿਆਦਾ ਮੀਂਹ ਆ ਗਿਆ, ਹੁਣ ਟੈਂਟ ਵੀ ਸਾਰਾ ਕੁਝ, ਅਗਰ ਹਨੇਰ ਵੀ ਚੱਲ ਰਿਹਾ, ਹਨੇਰ ਬਹੁਤ, ਤੂਫਾਨ ਵੀ ਚੱਲ ਰਿਹਾ, ਹਨੇਰੀ ਵੀ ਬਹੁਤ ਚੱਲ ਰਹੀ ਹੈ ਔਰ ਮੀਂਹ ਵੀ ਆ ਰਿਹਾ, ਤੇ ਕਿੱਦਾਂ ਚੱਲੇਗਾ? ਪ੍ਰਭੂ ਦੇ ਕੋਲੋਂ ਪ੍ਰੇਅਰ ਕੀਤੀ, ਅਸੀਂ ਕਿਹਾ ਪ੍ਰਭੂ ਤੇਰਾ ਕੰਮ ਕਰਨਾ ਹੈ ਔਰ ਅਸੀਂ ਤੇਰਾ ਕੰਮ ਕਰ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਸਵੇਰੇ ਤੇਰੀ ਮਹਿਮਾ ਹੋਏ। ਔਰ ਪ੍ਰਾਰਥਨਾ ਕੀਤੀ ਸਾਰੀ ਚਰਚ ਨੇ, ਮੈਨੂੰ ਪਤਾ ਤੁਸੀਂ ਵੀ ਕੀਤੀ ਪ੍ਰੇਅਰ, ਸਾਰਿਆਂ ਨੇ ਕੀਤੀ। ਮੈਂ ਵੀ ਘਰੇ ਬੈਠ ਕੇ ਜਦ ਪ੍ਰੇਅਰ ਕੀਤੀ, ਮੈਂ ਕਿਹਾ ਪ੍ਰਭੂ ਕੱਲ ਧੁੱਪ ਦੀ ਘੋਸ਼ਣਾ ਕਰਦੇ ਹਾਂ, ਜਦੋਂ ਦੇਖੀਏ ਤੇ ਧੁੱਪ ਲੱਗੀ ਹੋਏ, ਤਾਂ ਸੱਚਮੁੱਚ ਜਦੋਂ ਅਸੀਂ ਬਾਹਰ ਨਿਕਲੇ ਤੇ ਧੁੱਪ ਲੱਗੀ ਸੀਗੀ। ਹਾਲੇਲੂਇਆ।
ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਡੇ ਮੂੰਹ ਨੂੰ ਮਸਹ ਕੀਤਾ। ਉਹ ਕਹਿੰਦਾ, ਜੋ ਮੇਰੇ ਦਾਸ ਦੇ ਮੁਖ ਚੋਂ ਨਿਕਲਦਾ, ਉਹ ਕਦੀ ਖਾਲੀ ਵਾਪਸ ਨਹੀਂ ਜਾਂਦਾ। ਜਦੋਂ ਇਹ ਵਚਨ ਬਿਵਸਥਾ ਦੀ ਪੋਥੀ ਸਾਡੇ ਮੂੰਹ ਤੇ ਹੋਊਗੀ ਤੇ ਸੱਚਮੁੱਚ ਉਹ ਸਾਨੂੰ ਕਦੀ ਵੀ ਸ਼ਰਮਿੰਦਾ ਹੋਣ ਨਹੀਂ ਦਊਗਾ। ਤੇ ਹਮੇਸ਼ਾ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਰੱਬ ਦੀ ਮਹਿਮਾ ਕਰੀਏ, ਪਰਮੇਸ਼ਰ ਦੀ ਆਰਾਧਨਾ ਕਰਦੇ ਹਾਂ, ਤੇ ਸੱਚਮੁੱਚ ਜਿਹੜਾ ਇਨਸਾਨ ਚਾਹੁੰਦਾ ਕਿ ਮੈਂ ਰੱਬ ਤੋਂ ਦੂਰ ਨਹੀਂ ਜਾਣਾ ਚਾਹੁੰਦਾ, ਰੱਬ ਤੋਂ ਵੱਖਰਾ ਨਾ ਹੋਵਾਂ, ਮੈਂ ਤੇਰੇ ਤੋਂ ਅਲੱਗ ਨਾ ਹੋਵਾਂ, ਤੇ ਫਿਰ ਸੱਚਮੁੱਚ ਸਾਨੂੰ ਇੱਕ ਕਮਿਟਮੈਂਟ ਦੇ ਵਿੱਚ ਜੀਣ ਦੀ ਲੋੜ ਹੈ, ਸਾਨੂੰ ਇੱਕ ਨੇਮ 'ਚ ਜੀਣ ਦੀ ਲੋੜ ਹੈ। ਅੱਜ ਕਲਾਮ 'ਚ ਲਿਖਿਆ, ਅੱਜ ਇਨਸਾਨ ਸੱਚਮੁੱਚ ਅਲੱਗ ਕਦੋਂ ਹੁੰਦਾ ਹੈ? ਇਨਸਾਨ ਪਤਾ ਕੀ ਸੋਚਦਾ ਕਿ ਕਿੱਦਾਂ, ਕਈ ਵਾਰੀ ਬੰਦਾ ਸੋਚਦਾ ਜੀ ਚਰਚ ਤੇ ਅਸੀਂ ਆਉਂਦੇ ਹਾਂ, ਅਸੀਂ ਕਿੱਦਾਂ ਅਲੱਗ ਹੋ ਗਏ। ਰੱਬ ਤੋਂ ਅਲੱਗ ਉਦੋਂ ਬੰਦਾ ਹੁੰਦਾ ਹੈ ਜਦੋਂ ਨੇਮ ਤੋੜਦਾ। ਅੱਜ ਵਿਚਾਰ ਕਰੋ, ਜਦੋਂ ਇਨਸਾਨ ਨੇਮ ਤੋੜਦਾ ਹੈ ਨਾ, ਚਾਹੇ ਉਹ ਬੰਦਗੀ ਕਰ ਰਿਹਾ ਹੈ, ਚਾਹੇ ਉਹ ਵਰਸ਼ਿਪ ਕਰ ਰਿਹਾ, ਚਾਹੇ ਉਹ ਆਰਾਧਨਾ ਕਰ ਰਿਹਾ, ਪਰ ਜਦੋਂ ਨੇਮ ਤੋੜਿਆ, ਨੇਮ ਤੋੜਦਾ, ਬਾਈਬਲ ਦੇ ਵਿੱਚ ਲਿਖਿਆ ਹੈ, ਜੋਨਾਹ ਨੇ ਕੀ ਤੋੜਿਆ? ਕੀ ਤੋੜਿਆ ਉਹਨੇ? ਨੇਮ ਤੋੜਿਆ। ਨੇਮ ਤੋੜਦਾ ਹੈ ਨਾ ਇਨਸਾਨ, ਉਦੋਂ ਉੱਥੋਂ ਇਹ ਜ਼ਾਹਿਰ ਹੁੰਦਾ ਹੈ ਕਿ ਬੰਦੇ ਇਹਦੇ ਅੰਦਰ ਪਹਿਲਾਂ ਵਾਲੀ ਮੁਹੱਬਤ, ਹਾਲੇਲੂਇਆ, ਮੁਹੱਬਤ ਕਰ ਰਿਹਾ ਹੁੰਦਾ ਬੰਦਾ ਰੱਬ ਨਾਲ, ਪਰ ਪ੍ਰਭੂ ਪਤਾ ਕੀ ਕਹਿੰਦਾ? ਕਹਿੰਦਾ ਪਹਿਲਾਂ ਵਾਲੀ ਮੁਹੱਬਤ ਕਾਕਾ ਤੇਰੇ ਅੰਦਰ ਨਹੀਂ ਰਹੀ। ਉਦੋਂ ਕਹਿੰਦਾ ਉਹ ਜਦੋਂ ਇਨਸਾਨ ਨੇਮ ਤੋੜਨੇ ਸ਼ੁਰੂ ਕਰ ਦਿੰਦਾ। ਅੱਜ ਇੱਕ ਨੇਮ ਤੋੜਿਆ ਜੀ, ਪਹਿਲਾਂ ਤਾਂ ਅਸੀਂ ਆਹ ਕਰਦੇ ਸੀਗੇ, ਫੇਰ ਨੇਮ ਤੋੜਿਆ, ਫੇਰ ਹੁਣ ਤੇ ਆਹ ਵੀ ਨਹੀਂ, ਹੁਣ ਤੇ ਉਹ ਵੀ ਨਹੀਂ, ਹੁਣ ਤੇ ਇੱਦਾਂ ਵੀ ਨਹੀਂ। ਨੇਮ ਤੋੜੀ ਜਾਂਦਾ, ਤੋੜੀ ਜਾਂਦਾ, ਨੇਮ ਤੋੜੀ ਜਾਂਦਾ। ਪਹਿਲਾਂ ਨੇਮ, ਜਦੋਂ ਇਨਸਾਨ ਨੇ ਨੇਮ ਜੀਵਨ ਦੇ ਵਿੱਚ ਬੱਧੇ ਹੁੰਦੇ ਨੇ, ਜੇ ਅਸੀਂ ਨੇਮ ਨੂੰ ਅੱਜ ਤੋਂ ਸ਼ੁਰੂ ਕਰਦੇ ਹਾਂ, ਨੇਮ ਨੂੰ ਬੰਨ੍ਹਦੇ ਹਾਂ, ਬੜੇ ਅੱਛੇ ਮਸੀਹ ਜੀਵਨ ਨੇਮਾਂ ਨਾਲ ਚੱਲਦਾ, ਜਿਹੜੇ ਅਸੀਂ ਨੇਮ ਖੁਦਾ ਦੇ ਨਾਲ ਬੱਧੇ ਹੁੰਦੇ ਨੇ। ਤੇ ਜਦੋਂ ਇਨਸਾਨ ਨੇਮ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ ਤੇ ਪਰਮੇਸ਼ਰ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦਾ ਇਨਸਾਨ। ਅੱਜ ਤੋੜਤਾ, ਕੱਲ੍ਹ ਤੋੜਤਾ, ਨਾਫਰਮਾਨੀ, ਅਨਾਗਿਆਕਾਰੀ ਕਰਨੀ ਸ਼ੁਰੂ ਕਰਤੀ, ਨਾਫਰਮਾਨੀ ਕਰਨੀ ਸ਼ੁਰੂ ਕਰ ਦਿੱਤੀ, ਝੂਠ ਬੋਲਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਨੂੰ ਠੱਗਣਾ ਸ਼ੁਰੂ ਕਰ ਦਿੱਤਾ, ਕਈ ਕੁਝ ਕਰਨਾ ਸ਼ੁਰੂ ਕਰ ਦਿੱਤਾ ਔਰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਵਚਨ ਸੁਣਿਆ, ਵਚਨ ਨੂੰ ਪਿੱਛੇ ਸੁੱਟ ਦਿੱਤਾ। ਬੰਦਗੀ ਤੇ ਆਏ ਆ ਪਰ ਵਚਨ ਨਹੀਂ ਸੁਣਿਆ, ਵਚਨ ਦਾ ਪਤਾ ਹੀ ਨਹੀਂ ਕੀ ਹੋਇਆ। ਬੰਦਗੀ ਤੇ ਆਏ ਆ ਪਰ ਅਸੀਂ ਕੋਈ ਧਿਆਨ ਨਾਲ ਵਚਨ ਨਹੀਂ ਸੁਣਿਆ। ਬੰਦਗੀ ਤੇ ਆਏ ਆ ਪਰ ਅਸੀਂ ਜੋ ਉਹਨਾਂ ਨੇ ਵਚਨ ਪ੍ਰਭੂ ਦੇ ਆਤਮਾ ਨੇ ਸਾਨੂੰ ਕਿਹਾ, ਅਸੀਂ ਇੰਨੀ ਉਹਦੇ ਉਸ ਵਚਨ ਦੇ ਉੱਤੇ ਗੌਰ ਨਹੀਂ ਕੀਤੀ। ਔਰ ਉਹ ਉੱਥੋਂ ਜ਼ਾਹਿਰ ਹੁੰਦਾ ਹੈ ਕਿ ਨੇਮ ਤੋੜ ਰਿਹਾ ਬੰਦਾ, ਨੇਮ ਤੋੜ ਰਿਹਾ। ਅਸੀਂ ਖੁਦ ਆਪਣੇ ਪਰਸਨਲ ਆਪਣੇ ਜੀਵਨ ਦੇ ਬਾਰੇ ਸੋਚ ਸਕਦੇ ਹਾਂ ਕਿ ਮੈਂ ਜੋ ਨੇਮ ਸ਼ੁਰੂ ਕੀਤੇ ਰੱਬ ਨਾਲ, ਕਿ ਮੈਂ ਉਹਨਾਂ ਨੇਮਾਂ ਦੇ ਵਿੱਚ ਸਫਲ ਹਾਂ, ਉਹਨਾਂ ਨੇਮਾਂ ਨੂੰ ਨਿਭਾ ਰਿਹਾ। ਬੰਦਾ ਸੋਚਦਾ ਜੀ ਆਹੋ ਜੀ, ਬੰਦੇ ਨੂੰ ਪਤਾ ਲੱਗ ਜਾਂਦਾ ਕਿ ਨਹੀਂ ਮੈਂ ਕੀਤਾ ਤੇ ਆਹ ਵੀ ਨੇਮ ਸੀਗਾ, ਆਹ ਵੀ ਨੇਮ ਰੱਬ ਨਾਲ ਕੀਤਾ ਸੀ, ਆਹ ਵੀ ਕੀਤਾ ਸੀ, ਪਰ ਮੈਂ ਨੇਮਾਂ ਨੂੰ ਤੋੜ ਰਿਹਾ।
ਤੋੜ ਰਿਹਾ ਮੈਂ ਨੇਮਾਂ ਨੂੰ। ਬੜੇ ਨੇਮ ਤੋੜ ਦਿੱਤੇ ਨੇ ਮੈਂ ਰੱਬ ਨਾਲ, ਤੋੜ ਦਿੱਤੇ ਨੇ। ਆ ਵੀ ਨੇਮ ਤੋੜ ਦਿੱਤਾ ਤੇ ਇੱਥੋਂ ਪਤਾ ਲੱਗਦਾ ਕਿ ਮੇਰੀ ਮੁਹੱਬਤ ਪਹਿਲਾਂ ਵਾਲੀ ਮੁਹੱਬਤ ਨਹੀਂ ਆ ਪਰਮੇਸ਼ਵਰ ਦੇ ਨਾਲ। ਮੈਂ ਕਈਆਂ ਗੱਲਾਂ ਦੇ ਵਿੱਚ ਰੱਬ ਨੂੰ ਛੱਡ ਦਿੱਤਾ, ਕਈਆਂ ਗੱਲਾਂ ਦੇ ਵਿੱਚ।